ਕੀ ਆਨੰਦ ਭਇਓ ਜੈ ਕਨਈਆ ਲਾਲ ਕੀ, ਹਾਥੀ ਘੋੜਾ ਪਾਲਕੀ ਜੈ ਕਨਈਆ ਲਾਲ ਕੀ। ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਅੱਜ ਸ਼੍ਰੀ ਕ੍ਰਿਸ਼ਨ ਜਨਮਾਸ਼ਟਮੀ ਹੈ ਔਰ ਇਸ ਮੌਕੇ ਤੇ ਅੱਜ ਅਸੀਂ ਸ਼੍ਰੀ ਦੁਰਗਿਆਣਾ ਤੀਰਥ ਅੰਮ੍ਰਿਤਸਰ ਦੇ ਵਿੱਚ ਪਹੁੰਚੇ ਹਾਂ ਤੇ ਸਾਡੇ ਨਾਲ ਦੁਰਗਿਆਣਾ ਕਮੇਟੀ ਦੇ ਮਹਾਸਚਿਵ ਸ਼੍ਰੀ ਅਰੁਣ ਖੰਨਾ ਜੀ ਮੌਜੂਦ ਹਨ ਤੇ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ, ਜਿਸ ਤਰ੍ਹਾਂ ਸ਼੍ਰੀ ਕ੍ਰਿਸ਼ਨ ਜਨਮਾਸ਼ਟਮੀ ਹੈ ਤੇ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਹਨ?
ਐਸਾ ਹੈ ਕਿ ਇਸ ਵਾਰ ਪ੍ਰਭੂ ਦੀ ਕਿਰਪਾ ਨਾਲ, ਠਾਕੁਰ ਜੀ ਦੀ ਮਿਹਰ ਨਾਲ ਇਸ ਵਾਰ ਪਿਛਲੇ ਸਾਲਾਂ ਨਾਲੋਂ ਲਗਭਗ 3 ਗੁਣਾ ਰਸ਼ ਰਿਹਾ ਔਰ ਪ੍ਰਬੰਧ ਦੀ ਦ੍ਰਿਸ਼ਟੀ ਨਾਲ ਜਿਹੜਾ ਸਾਡਾ ਇੱਕ ਪ੍ਰਾਂਗਣ ਹੈ, ਇਸ ਨੂੰ ਅਸੀਂ ਡਬਲ ਕੀਤਾ ਔਰ ਬਾਹਰ ਦਾ ਇੱਕ ਰਸਤਾ ਅਲੱਗ ਤੋਂ ਬਣ ਗਿਆ, ਜਿੱਥੋਂ ਪਬਲਿਕ ਆਵੇ ਔਰ ਪਰਿਕਰਮਾ ਮਾਰਗ ਤੋਂ ਹੋ ਕੇ ਸਾਡਾ ਦੇਖੇ, ਤਾਂ ਕਿ ਪਬਲਿਕ, ਕਿਉਂਕਿ ਹੌਚ ਪੌਚ ਹੋਣ ਨਾਲ ਕਈ ਤਰ੍ਹਾਂ ਦੀਆਂ ਦਿੱਕਤਾਂ ਭਗਤਾਂ ਨੂੰ ਆਉਂਦੀਆਂ ਸੀ। ਉਹ ਅਸੀਂ ਸਾਰਾ ਠਾਕੁਰ ਜੀ ਨੇ ਖੁਦ ਹੀ ਕੀਤਾ, ਅਸੀਂ ਤਾਂ ਕੋਈ ਕਰਨ ਜੋਗੇ ਨਹੀਂ। ਔਰ ਇਸ ਦੇ ਵਿੱਚ ਜਿਹੜਾ ਹੈ ਜਨਮ ਅਸ਼ਟਮੀ 'ਤੇ ਜੋ ਠਾਕੁਰ ਜੀ ਦੀ ਲੀਲਾ ਹੈ, ਜੋ ਜੋ ਉਹਨਾਂ ਨੇ ਬਚਪਨ 'ਚ ਬਾਲ ਲੀਲਾ ਦੇ ਵਿੱਚ ਕੀਤਾ ਹੈ, ਉਸ ਦੀਆਂ ਇਲੈਕਟ੍ਰੋਨਿਕ ਮੂਰਤੀਆਂ ਦੇ ਨਾਲ ਅਸੀਂ ਉਹ ਝਾਕੀਆਂ ਬਣਾਈਆਂ, ਤਾਂ ਕਿ ਜਿਹੜੇ ਆਮ ਬੱਚੇ ਹੈ ਉਹ ਦੇਖ ਕੇ ਜਿਹੜਾ ਉਹਨਾਂ ਨੂੰ ਹੋਵੇ ਕਿ ਵੀ ਇਹ ਕਿਉਂ ਹੈ।
ਪਰ ਉਹ ਮਨ ਦੇ ਵਿੱਚ ਖਿਆਲ ਕਿਸ ਤਰ੍ਹਾਂ ਆਇਆ ਤੁਹਾਡੇ?
ਐਸਾ ਹੈ ਜੀ, ਦੇਖੋ, ਕਾਰਨ ਹੈ ਕਿ ਬੰਦਾ ਕਿਸੇ ਕੋਲੋਂ ਵੀ ਸਿੱਖ ਲੈਂਦਾ। ਅਸੀਂ ਜਿਹੜਾ ਸ਼ੁਰੂ ਤੋਂ ਯੰਗਸਟਰ, ਜਿਹੜੀ ਨਵੀਂ ਪੀੜ੍ਹੀ ਨੂੰ ਫੋਕਸ ਕੀਤਾ ਹੈ ਔਰ ਉਹਨਾਂ ਨੂੰ ਅਸੀਂ ਰੋਜ਼ ਦਰਸ਼ਨ ਭੇਜਦੇ ਹਾਂ ਔਰ ਅਸੀਂ ਉਹਨਾਂ ਨੂੰ ਆਹਵਾਨ ਕਰਦੇ ਹਾਂ ਕਿ ਸਾਨੂੰ ਕੋਈ ਨਵੇਂ ਆਈਡੀਆ ਦਿਓ। ਹੁਣ ਦੇਖੋ ਨਾ, ਆਈਡੀਆ ਜਿਹੜਾ ਹੁੰਦਾ ਨਾ, ਨਵੀਂ ਪੀੜ੍ਹੀ ਦਾ ਨਵਾਂ ਆਈਡੀਆ। ਹੁਣ ਅਸੀਂ ਤਾਂ ਬੁੱਢੇ ਹੋ ਗਏ, ਸਾਡੇ ਤਾਂ ਪੁਰਾਣਾ ਆਈਡੀਆ ਹੋ ਗਿਆ। ਉਹ ਫਿਰ ਉਹਦੇ 'ਚ ਬਹੁਤ ਜਾਗਰੂਕਤਾ ਨਾਲ ਸਾਨੂੰ ਦਿੰਦੇ ਆ। ਹੁਣ ਕਈ ਵਾਰ ਅਸੀਂ ਐਸਾ ਹੁੰਦਾ ਕਿ ਜੇ ਵਾਰੀ ਅਸੀਂ ਉਹਦੇ 'ਤੇ ਨਾ ਮੈਂ ਕੋਈ ਨਾ ਕੋਈ ਗਲਤੀ ਕਰ ਦੇਣਾ ਜਿਸ ਜਾਣ ਬੁੱਝ ਕੇ ਕਿ ਬਈ ਅੱਛਾਈ ਪਰ ਬੁਰਾਈ ਕੀ ਜੀਤ ਹੋ ਗਈ। ਉਹ ਕਹਿੰਦਾ, ਇਹ ਕੀ ਲਿਖਤਾ ਜੀ? ਲਿਖਿਆ ਤਾਂ ਜਾਣ ਕੇ ਹੁੰਦਾ, ਲੇਕਿਨ ਕਮ ਸੇ ਕਮ ਉਹ ਪੜ੍ਹਦੇ ਤਾਂ ਹੈ। ਉਹਨਾਂ ਦੀ ਇਹ ਸਾਰੀ ਜਿਹੜੀ ਹੈ ਨਾ, ਸਾਨੂੰ ਦੱਸੀ ਕਿ ਵੀ ਕੈਲੰਡਰ ਹੈ, ਉਹ ਮੱਖਣ ਚੁਰਾ ਕੇ ਖਾ ਰਹੇ, ਤੇ ਵੀ ਕਿਉਂ ਚੁਰਾ ਕੇ ਖਾ ਰਹੇ? ਨੰਦ ਉਹਦੇ ਕੋਲ ਪੈਸਾ ਹੀ ਬੜਾ ਸੀ। ਹਾਂਜੀ, ਤੇ ਫਿਰ ਉਹਦੇ ਵਾਸਤੇ ਥੀਮ ਸਾਡਾ ਦੱਸਣਾ ਪੈਂਦਾ ਕਿ ਵੀ ਇਹਦੇ ਪਿੱਛੇ ਇਹ ਕਾਰਨ ਸੀ।
ਸਰ, ਜਿਹੜੇ ਤੁਹਾਡੇ ਵੱਲੋਂ ਥੀਮ ਦਿੱਤੇ ਗਏ ਸੀ, ਉਹ ਕਿੰਨੇ ਥੀਮ ਸੀ ਔਰ ਕਿਸ ਕਿਸ ਢੰਗ ਨਾਲ ਦਿੱਤੇ ਗਏ ਸੀ?
ਅਸੀਂ 15 ਚਿੱਤਰ ਲਗਾ ਪਾਏ, ਵੈਸੇ 25 ਦੀ ਤਿਆਰੀ ਸੀ, ਕਿਉਂਕਿ ਫਿਰ ਉਹ ਸਮੇਂ ਲੱਗ, ਕਿਉਂਕਿ ਹੁੰਦਾ ਨਾ, ਸੁਝਾਅ ਵਾਲੇ ਨੇ ਸਾਨੂੰ ਸੁਝਾਅ ਦਿੱਤਾ ਕਿ ਵੀ ਇਹ ਰਸਤਾ ਹੈ। ਹੁਣ ਇਸ ਰਸਤਾ ਹੈ ਤੇ ਫਿਰ ਉੱਥੇ ਤੁਰਨ ਲੱਗਿਆ ਤੇ ਫਿਰ ਤੁਹਾਨੂੰ ਜਦੋਂ ਕਹਿੰਦੇ ਨਾ ਉਹ ਆਵਸ਼ਕਤਾ ਆਵਿਸ਼ਕਾਰ ਕੀ ਜਨਨੀ ਹੈ, ਤੇ ਉਹ ਫਿਰ ਤੁਹਾਨੂੰ ਰਸਤਾ ਠਾਕੁਰ ਜੀ ਦੱਸੀ ਜਾਂਦੇ।
ਔਰ ਅੱਜ ਸਮਾਂ ਜਿਹੜਾ ਹੈ ਨਈ ਪੀੜ੍ਹੀ ਨੂੰ ਪਕੜਨ ਦਾ ਹੈ। ਜੇ ਨਈ ਪੀੜ੍ਹੀ ਨੂੰ ਨਹੀਂ ਪਕੜਾਂਗੇ ਤਾਂ ਸਾਡਾ ਉਹ ਸਭ ਤਿਉਹਾਰ ਇਸੇ ਤਰ੍ਹਾਂ ਹੀ ਰਹਿ ਜਾਏਗੇ ਸਾਰੇ। ਅੱਜ ਇਤਨੀ ਸੀ ਸਭ ਜਿਹੜੀ ਸਾਡੀ ਪਾਰਕਿੰਗ ਸੀ, 6 ਪਾਰਕਿੰਗਾਂ ਸੀ, 6 ਦੀ 6 ਫੁੱਲ। ਔਰ ਮਜ਼ੇਦਾਰ ਗੱਲ ਕਿ ਰਸ਼ ਹੋਣ ਦੇ ਬਾਵਜੂਦ ਸਭ ਕੁਝ ਸਮੂਥ ਸੀ। ਇਹ ਸਭ ਠਾਕੁਰ ਜੀ ਦੀ ਕਿਰਪਾ ਹੈ, ਸਾਡਾ ਕੋਈ ਉਹਦੇ 'ਚ ਨਹੀਂ ਹੈ ਕੋਈ ਇਤਨਾ। ਔਰ ਠਾਕੁਰ ਜੀ ਦੀ ਕਿਰਪਾ ਨਾਲ ਉਹ ਸਾਰੇ ਕਾਰਜਕ੍ਰਮ ਜਿਹੜੇ ਹੈ, ਹੁਣ ਮਹਾਰਾਸ ਲੀਲਾ ਸੀ, ਇਹ ਪਹਿਲੀ ਵਾਰ ਹੋਈ।
ਨਹੀਂ, ਜਿਹੜਾ ਤੁਹਾਡੇ ਜਿਹੜੇ ਵੇਰਵਾ ਕਿਸ ਤਰ੍ਹਾਂ ਦਾ ਜਿਹੜਾ ਤੁਹਾਡਾ ਜਿਹੜੇ ਉਪਰਾਲਾ ਜਿਹੜਾ ਤੁਹਾਡੇ ਵੱਲੋਂ ਕੀਤਾ ਗਿਆ ਹੈ?
ਦੇਖੋ, ਐਸਾ ਹੈਗਾ ਕਿ ਅੱਜ 4 ਉਦਘਾਟਨ ਹੋਏ। ਹੁਣ ਇਹ ਜਿਹੜਾ ਜੋਤਿਸ਼ ਸ਼ਾਸਤਰ ਹੈ ਸਾਡਾ, ਸਾਇੰਸ ਹੈ, ਵਿਗਿਆਨ ਹੈ, ਉਹਦੇ ਆਧਾਰ 'ਤੇ ਬਈ 9 ਗ੍ਰਹਿ, 12 ਰਾਸ਼ੀਆਂ, 27 ਨਕਸ਼ਤਰ, ਹਰ ਇੱਕ ਦਾ ਇੱਕ ਇੱਕ ਪੇੜ ਹੈ, ਉਸ ਦੇ ਸਭ ਪੇੜ ਲਗਾਏ ਸੀ। ਉਹਦਾ ਨਾਂ ਰਿਸ਼ੀ ਵਾਟਿਕਾ ਰੱਖਿਆ। ਉਸ ਦੇ ਨਾਲ ਇੱਕ ਅਸ਼ੋਕ ਵਾਟਿਕਾ ਬਣਾਈ ਹੈ, ਉੱਥੇ ਸਭ ਉਹ ਪੌਦੇ ਲਾ ਕੇ ਉਹਨੂੰ ਅਸੀਂ ਵੈਦਿਕ ਆਧਾਰ 'ਤੇ ਬਣਾਉਣਾ ਹੈ। ਵੈਦਿਕ ਬੂਟੇ ਲੱਗਣ ਵਾਲੇ ਹੈ, ਬਾਗ ਤਿਆਰ ਹੋ ਗਿਆ। ਫਿਰ ਜਿਹੜੀ ਇੱਕ ਸਾਨੂੰ ਨਈ ਪੀੜ੍ਹੀ ਨੇ ਦੱਸਿਆ, ਕਿਉਂਕਿ ਪਿਛਲੇ 2 ਸਾਲ ਪਹਿਲੇ ਸਾਨੂੰ ਉਹ ਲੇਡੀ ਸੀ, ਕਿਉਂਕਿ ਚੱਕ ਜਾਂਦੀ ਨਾ, ਕਿਉਂਕਿ ਇੱਕ ਦੇਖੋ ਸਾਰੇ ਦੇਸ਼ 'ਚ ਫਰਕ ਪਿਆ ਕਿ ਅੱਜ ਨਵੀਂ ਪੀੜ੍ਹੀ ਜਿਹੜੀ ਨਵੀਂ ਮਾਂ ਹੈ ਜਿਹੜੀ, ਉਹ ਆਪਣੇ ਬੱਚੇ ਨੂੰ ਦੁੱਧ ਸ਼ੌਕ ਨਾਲ ਪਿਲਾਉਂਦੀ ਹੈ। ਵਿੱਚ 10-20 ਸਾਲ, 25 ਸਾਲ, 30 ਸਾਲ ਪਹਿਲੇ ਐਸਾ ਇੱਕ ਗੈਪ ਹੋ ਗਿਆ ਸੀ ਅਤੇ ਉਹ ਜਿਹੜਾ ਹੈ ਉਹ ਬਹੁਤ ਦਿੱਕਤ ਸੀ। ਉਹ ਫਿਰ ਧਰਮਸ਼ਾਲਾ ਭੇਜਣਾ ਪੈਂਦਾ ਸੀ ਉੱਥੇ। ਫਿਰ ਇਹ ਕਿ ਵੀ ਕਿਉਂ ਨਾ ਇਸ ਦਾ ਅਸੀਂ ਉਹਦਾ ਨਾਂ ਹੀ ਰੱਖਿਆ ਵਤਸਲਿਆ ਕਕਸ਼, ਔਰ ਪੰਜਾਬੀ 'ਚ ਮਾਂ ਦੀ ਮਮਤਾ। ਔਰ ਉਹ ਜਿਹੜਾ ਹੈ ਉਹ ਬੜੇ ਆਰਾਮ ਨਾਲ ਆਪਣੇ ਏਸੀ ਹੈ, ਸਭ ਬਣਿਆ, ਉਹਦੇ ਅੰਦਰ ਜਾ ਕਰਕੇ ਆਪਣੇ ਬੱਚੇ ਨੂੰ ਫੀਡ ਦੇ ਕੇ ਆ ਸਕਦੇ।
ਮਤਲਬ ਕਹਿ ਸਕਦੇ ਹਾਂ ਜਿਸ ਤਰ੍ਹਾਂ ਵਿਸ਼ਰਾਮ ਘਰ ਹੈ, ਵਿਸ਼ਰਾਮ ਘਰ ਦੇ ਵਿੱਚ ਜਿਸ ਤਰ੍ਹਾਂ ਸੈਪਰੇਟ ਮਤਲਬ ਬੱਚੇ ਨੂੰ ਮਾਂ ਮਤਲਬ ਓਨਲੀ ਫॉर ਲੇਡੀਜ਼ ਔਰ ਉਹਦਾ ਬੇਬੀ।
ਹਾਂ, ਜਸਟ ਲਾਈਕ that. ਹਾਂ, ਸਿਰਫ ਓਨਲੀ ਫॉर ਲੇਡੀਜ਼, ਸਟ੍ਰਿਕਟਲੀ ਓਨਲੀ ਫॉर ਮਾਂ ਔਰ ਬੱਚੇ ਵਾਸਤੇ ਹੀ ਅਲਾਓ ਹੈ ਉਸ ਦੇ ਪਰ, ਕਿਉਂਕਿ ਹੋਰ ਵੀ ਤਾਂ ਲੋਕ ਆਣੇ ਨਾ। ਫਿਰ ਸਾਡੇ ਕੋਲ ਕਾਫੀ ਦੇਰ ਤੋਂ ਸਾਡੇ ਕੋਲ ਨਾ ਉਹ ਨਹੀਂ ਸੀ, ਕੀ ਉਹਨੂੰ ਕਹਿੰਦੇ ਆ, ਕਲੌਕ ਰੂਮ ਨਹੀਂ ਸੀ। ਉਹ ਵੀ ਕਲੌਕ ਰੂਮ ਵੀ ਨਇਆ ਅਸੀਂ ਫਸਟ ਕਲਾਸ ਬਣਾਤਾ ਹੈ। ਔਰ ਇਹਦੇ ਨਾਲ ਨਾਲ ਜਿਹੜੇ ਹੈ ਕਿ ਵੀ ਕਈ ਚੀਜ਼ਾਂ ਐਸੀਆਂ ਹੈ, ਔਰ ਜਿਹੜੇ ਉਦਘਾਟਨ ਕਰਨ ਆਏ ਜਿਹੜੇ ਸਾਡੇ ਚੇਅਰਮੈਨ ਨੇ ਇੰਪਰੂਵਮੈਂਟ ਟਰਸਟ ਦੇ, ਉਹਨਾਂ ਨੇ ਤਾਂ ਹੋਰ ਦੱਸਿਆ ਕਿ ਵੀ ਹਰ ਗ੍ਰਹਿ ਦਾ ਉਹਦੇ 3 ਨਕਸ਼ਤਰ ਹੈ ਅਤੇ 9 ਗ੍ਰਹਿ ਅਤੇ ਤਿੰਨ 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 ਨਕਸ਼ਤਰ, ਬੀਜ ਮੰਤਰ। ਉਹ ਵੀ ਅਸੀਂ ਹੁਣ ਸਾਨੂੰ ਇੱਕ ਨਵੀਂ ਲਾਈਨ ਮਿਲ ਗਈ ਨਾ, ਅਸੀਂ ਉਹਦੇ ਵਿੱਚ ਉਹਦੀ ਡਿਟੇਲ ਲਗਾਵਾਂਗੇ। ਕਿਉਂਕਿ ਸਨਾਤਨ ਦੇ ਬਾਰੇ ਜਿਹੜਾ ਅਪਪ੍ਰਚਾਰ ਹੁੰਦਾ ਸੀ ਕਿ ਬਈ ਇਹ ਸਿਰਫ ਪੈਸੇ ਵਾਲਿਆਂ ਦੇ ਜੀ, ਇਹ ਬਿਨਾਂ ਪੈਸੇ ਦੇ ਤੁਰਦੇ ਨਹੀਂ ਜੀ, ਅਰੇ ਗਰੀਬ ਆਦਮੀ ਦਾ ਵੀ ਸਭ ਵਿਵਸਥਾ ਹੈ। ਇਸ ਕਰਕੇ ਸਾਰਾ ਦੁਰਗਿਆਣਾ ਕਮੇਟੀ ਇਸ ਨੂੰ ਔਰ ਸਾਰੇ ਜਿਹੜੇ ਯੰਗ ਸਾਥੀ ਨੇ ਸਾਡੇ, ਇਹਨਾਂ ਦੇ ਵੀ ਮਨ ਦੇ ਵਿੱਚ ਨਵੇਂ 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 ਆਈਡੀਆ ਆਉਂਦੇ ਨੇ। ਔਰ ਲੰਗਰ ਹੈ ਸਾਡਾ, ਲੰਗਰ ਬਹੁਤ ਅੱਛਾ, ਅੱਜ ਇਤਨਾ ਪ੍ਰਵਾਹ ਰਿਹਾ ਸਵੇਰ ਤੋਂ ਕਿ ਠਾਕੁਰ ਜੀ ਬਰਕਤ ਪਾਉਣ ਵਾਲੇ ਹੈ। ਇੱਕ ਗੱਲ ਬੜੀ ਪੱਕੀ ਹੈ, ਅੱਜ ਦੀ ਡੇਟ ਦੇ ਵਿੱਚ ਵੀ ਵਿਅਕਤੀ ਕੁਛ ਨਹੀਂ ਕਰ ਸਕਦਾ, ਵਿਅਕਤੀ ਖਾਲੀ ਕਰਮ ਕਰ ਸਕਦਾ ਹੈ, ਕਰੇ ਕਰਾਵੇ ਆਪੇ ਆਪ। ਨਹੀਂ ਤਾਂ ਅੱਜ ਲੋਕਾਂ ਨੇ ਕਈ ਹੈਰਾਨ ਹੋ ਗਏ ਕਿ ਭਈ ਇਹ ਦੁਰਗਿਆਣਾ ਕਮੇਟੀ ਨੇ ਕਿਸ ਤਰ੍ਹਾਂ ਦੇ ਕੰਮ ਕਰ ਰਹੀ ਹੈ। ਤੇ ਭਈ ਹੁਣ ਮੰਦਰ ਕਹਿ ਕੇ ਮਿਊਜ਼ੀਅਮ ਨੇ ਮੰਦਰ ਦਾ ਮਿਊਜ਼ੀਅਮ ਵੀ ਬਣਾਏ ਹੈ। ਤੋ ਇਸ ਕਰਕੇ ਜਿਹੜਾ ਹੈ ਹੋਰ ਵੀ ਬਹੁਤ ਕੰਮ ਕਰਨ ਵਾਲਾ ਹੈ। ਤੁਸੀਂ ਪ੍ਰੈਸ ਦੇ ਵਿੱਚੋਂ ਤੁਹਾਡਾ ਸਾਰੇ ਜਗ੍ਹਾ ਦੇ ਉੱਤੇ ਜਾਣਾ ਆਉਣਾ ਰਹਿੰਦਾ ਹੈ। ਮੈਂ ਤੁਹਾਨੂੰ ਵੀ ਅਪੀਲ ਕਰਾਂਗਾ ਔਰ ਤੁਹਾਡੇ ਮਾਧਿਅਮ ਨਾਲ ਤੁਹਾਡੇ ਭਰਾਵਾਂ ਨੂੰ ਵੀ ਅਪੀਲ ਕਰਾਂਗਾ ਕਿ ਸਾਨੂੰ ਐਸੇ ਨਏ ਨਏ ਆਈਡੀਆ ਦਿਓ ਕਿ ਬਈ ਜਿਹੜੀ ਹੈ ਅੱਜ ਪੰਜਾਬ ਪੁਲਿਸ ਦਾ ਸੀਗਾ ਐਂਟੀ ਡਰੱਗ, ਅਸੀਂ ਬਕਾਇਦਾ ਅਸੀਂ ਉਹਦੇ 'ਚ ਪਾਰਟੀਸਪੇਟ ਕੀਤਾ ਉਹਨਾਂ ਨਾਲ। ਔਰ ਦੂਸਰਾ ਜਿਹੜੀ ਇੱਕ ਵੱਡੀ ਗੱਲ ਜਿਹੜੀ ਉਹ ਕਾਰਪੋਰੇਸ਼ਨ ਨੇ ਸਾਡੇ ਨਾਲ ਉਹ ਕੰਟੈਕਟ ਕੀਤਾ ਸੀਗਾ ਕਿ ਪੰਜਾਬ ਦਾ ਬਹੁਤ ਬੜਾ ਮੰਦਰ ਹੈ, ਤੁਸੀਂ ਪੋਲਿਊਸ਼ਨ ਵਾਸਤੇ ਜਿਹੜਾ ਨਾ ਸੇ ਨੋ ਟੂ ਪਲਾਸਟਿਕ, ਨਮਸਤੇ, ਪਲਾਸਟਿਕ ਨਹੀਂ ਯੂਜ਼ ਕਰਨਾ।
ਅੱਛਾ, ਪਲਾਸਟਿਕ ਇਸ ਵਾਰ ਤੁਹਾਡਾ ਨਹੀਂ ਯੂਜ਼ ਕੀਤਾ ਗਿਆ?
No, no, not at all. ਅਸੀਂ ਲੰਗਰ ਦੇ ਵਿੱਚ ਪੂਰਾ ਜਿਹੜਾ ਹੈ ਜਾਂ ਸਟੀਲ ਦੇ ਬਰਤਨ ਸੀ ਅਤੇ ਜਾਂ ਸਿੰਗਲ ਯੂਜ਼ ਜਿਹੜਾ ਹੈ ਕਾਗਜ਼ ਦੀਆਂ ਜਿਹੜੀਆਂ ਪਲੇਟਾਂ ਆਉਂਦੀਆਂ ਦੋ ਦੋ ਮਹਿੰਗੀਆਂ ਤੋਂ ਮਹਿੰਗੀਆਂ ਸਹੀ, ਕੋਈ ਦਿੱਕਤ ਨਹੀਂ, ਅਤੇ ਉਹ ਅਸੀਂ ਯੂਜ਼ ਕੀਤੀਆਂ।
ਨਹੀਂ, ਇਹ ਜਿਹੜਾ ਪ੍ਰੋਗਰਾਮ ਤੇ ਹੀ ਪਲਾਸਟਿਕ ਯੂਜ਼ ਨਹੀਂ ਕੀਤਾ ਗਿਆ ਕਿ ਅੱਗੇ ਤੋਂ ਵੀ ਨਹੀਂ ਯੂਜ਼ ਕੀਤਾ ਜਾਏਗਾ?
ਨਹੀਂ, ਹੁਣ ਕੀਤਾ ਹੀ ਨਹੀਂ ਜਾਏਗਾ। ਉਹ ਤਾਂ ਫਿਰ ਕੀ ਫਾਇਦਾ ਹੋਇਆ ਪ੍ਰੋਗਰਾਮ 'ਤੇ ਤੁਸੀਂ ਨਹੀਂ ਕੀਤਾ, ਫਿਰ ਸਮੱਸਿਆ ਤਾਂ ਫਿਰ ਉਹੀ ਰਹੀ। ਅਤੇ ਇਸ ਵਾਰ ਕਿਉਂਕਿ ਸਾਡਾ ਉਹਨਾਂ ਨੇ thanks ਵੀ ਸਾਡਾ ਕੀਤਾ ਔਰ ਉਹਨਾਂ ਨੇ ਬੈਨਰ ਵੀ ਸ਼ਹਿਰ 'ਚ ਲਗਾਏ ਨੇ ਕਿ ਬਈ ਇਹਦੇ 'ਚ ਜਿਹੜਾ ਦੇਖੋ ਅਸੀਂ ਕਹਿੰਦੇ ਹਾਂ ਸਾਡਾ ਦੇਸ਼ ਹੈ, ਸਾਡੀ ਮਿੱਟੀ ਹੈ ਅਤੇ ਆਪਣੀ ਧਰਤੀ ਹੈ, ਅਤੇ ਜੇ ਇਹਨੂੰ ਇੱਕ ਧਰਤੀ ਨੂੰ ਮਾਂ ਵੀ ਕਹਿੰਦੇ ਹਾਂ, ਜੇ ਇਹ ਖਰਾਬ ਹੋ ਗਈ ਤਾਂ ਫਿਰ ਕਿੱਥੇ ਜਾਵਾਂਗੇ ਅਸੀਂ? ਇਸ ਕਰਕੇ ਆਪਾਂ
ਤੇ ਜਿਹੜਾ ਪ੍ਰੋਗਰਾਮ ਜਿਹੜਾ ਤੁਹਾਡੇ ਵੱਲੋਂ ਮਨਾਇਆ ਗਿਆ ਹੈ, ਉਹ ਕੀ ਉਹਦਾ ਟਾਈਮ ਟੇਬਲ ਕੀ ਸੀ?
ਐਸਾ ਜੀ ਸਵੇਰ ਤੋਂ ਇੱਥੇ ਕਾਰਜਕ੍ਰਮ ਸ਼ੁਰੂ ਸੀ, ਸੁਬਹ ਤੋਂ ਹੀ ਜਿਹੜਾ ਫਲ ਦਾ ਪ੍ਰਸ਼ਾਦ, ਕਿਉਂਕਿ ਅੱਜ ਨਾ ਕਾਫੀ ਲੋਕਾਂ ਦੇ ਵਰਤ ਹੁੰਦੇ ਆ, ਜਦ ਤੱਕ ਭਗਵਾਨ ਦਾ ਜਨਮ ਨਹੀਂ ਹੋ ਜਾਂਦਾ ਤਾਂ ਉਹ ਕੁਛ ਖਾਂਦੇ ਨਹੀਂ, ਅਤੇ ਉਸ ਕਰਕੇ ਫਿਰ ਫਲ ਦਾ ਪ੍ਰਸ਼ਾਦ ਚੱਲਦਾ ਸਾਰਾ ਦਿਨ। ਸੁਬਹ ਤੋਂ ਹੀ ਕਾਰਜਕ੍ਰਮ ਚੱਲ ਰਹੇ ਸੀਗੇ। ਉਸ ਤੋਂ ਬਾਅਦ ਜਿਹੜੀ ਹੈ ਮੰਗਲਾ ਆਰਤੀ ਤੋਂ ਬਾਅਦ ਫਿਰ ਸੰਧਿਆ ਸ਼ਿੰਗਾਰ ਆਰਤੀ, ਇਹ ਇੱਕ ਰੂਟੀਨ ਮੈਟਰ ਜਿਹੜੇ ਚੱਲਦੇ। ਫਿਰ ਅੱਜ 11 ਵਜੇ ਸੀਗੇ ਆਪਣੇ ਉਹ ਚਾਰ ਮਹੂਰਤ ਹੋਏ, ਉਦਘਾਟਨ ਹੋਏ ਉਹ ਸਾਡੇ, ਅਤੇ ਉਹ ਵੀ ਸਾਰੇ ਜਿਹੜੇ ਸੀ ਨਿਪਟਾਉਣ ਤੋਂ ਬਾਅਦ ਫਿਰ ਜਦੋਂ ਕਿ ਹੁਣ ਇਤਨੇ ਲੋਕ ਆਏ, ਫਿਰ ਸਭ ਨੂੰ ਅਸੀਂ ਪਹਿਲੋਂ ਤੋਂ ਹੀ ਜਿਹੜਾ ਹੈ ਸਾਰੇ ਨਕਸ਼ਾ ਬਣਾ ਕਰਕੇ ਉਹ ਅਸੀਂ ਸਾਰਿਆਂ ਨੂੰ ਭੇਜਿਆ ਕਿ ਵੀ ਜਿਹੜੇ ਇੱਧਰੋਂ ਆਉਣ ਵਾਲੇ ਗੱਡੀਆਂ ਇੱਥੇ ਖੜ੍ਹੀਆਂ ਕਰਨ, ਪਾਰਕਿੰਗ ਦੀ ਸਾਰੀ ਸੁਵਿਧਾ ਦੀ। ਅਤੇ ਸ਼ਾਮ 5 ਵਜੇ ਤੋਂ ਤਾਂ ਰਸ਼ ਇੰਨਾ ਸਟਾਰਟ ਹੋ ਗਿਆ ਕਿ ਬਸ ਜੈ ਸ਼੍ਰੀ ਰਾਮ ਹੀ ਹੋ ਗਿਆ ਕੰਮ।
ਔਰ ਸੁਣਨ ਦੇ ਵਿੱਚ ਇਹ ਵੀ ਆਂਦਾ ਕਿ ਇੱਥੇ ਮੰਦਿਰ ਵੱਲੋਂ ਆਤਿਸ਼ਬਾਜ਼ੀ ਵੀ ਚਲਾਈ ਜਾਂਦੀ ਹੈ।
ਹਾਂਜੀ, ਉਹ ਆਤਿਸ਼ਬਾਜ਼ੀ, ਕਿਉਂਕਿ ਆਤਿਸ਼ਬਾਜ਼ੀ ਇੱਕ ਪ੍ਰਤੀਕ ਹੈ ਖੁਸ਼ੀ ਜ਼ਾਹਰ ਕਰਨ ਦਾ, ਤੇ ਉਹ ਹਰ ਸਾਲ ਅਸੀਂ ਮਨਾਉਂਦੇ ਹਾਂ। ਇਸ ਵਾਰ ਥੋੜ੍ਹੀ ਮੈਂ ਦੇਖ ਹੀ ਨਹੀਂ ਪਾਇਆ ਕਿਉਂਕਿ ਪੂਜਾ 'ਤੇ ਬੈਠਾ ਸੀ, ਬਹਿਣਾ ਪੈਂਦਾ ਮਹਾਸਚਿਵ ਦੇ ਨਾਤੇ, ਅਤੇ ਉਸ ਕਰਕੇ ਜਿਹੜਾ ਹੈ ਇਹ ਆਪਣਾ ਕਾਫੀ ਅੱਛੀ ਆਤਿਸ਼ਬਾਜ਼ੀ ਵੀ ਰਹੀ, ਬੈਂਡ ਵਾਜਾ। ਔਰ ਅੱਜ ਵਿਸ਼ੇਸ਼ ਰੂਪ ਨਾਲ ਪੰਜਾਬ ਪੁਲਿਸ ਦਾ ਬੈਂਡ ਦੇ ਦੋ ਬੈਂਡ ਆਏ, ਬਰਾਸ ਬੈਂਡ ਵੀ ਔਰ ਬੈਕ ਪਾਈਪ ਵੀ। ਔਰ ਹੋਰ ਵੀ ਜਿਹੜਾ ਹੈ ਹਰ ਸਾਲ ਦੀ ਤਰ੍ਹਾਂ ਉਹਨਾਂ ਨੇ ਵੀ ਆਪਣੀ ਸ਼ਰਧਾ ਜਿਹੜੀ ਹੈ ਭਗਵਾਨ ਦੇ ਭਜਨ ਵਜਾਉਂਦੇ ਆ ਸਾਰੇ।
ਔਰ ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਕਿ ਦਰਸ਼ਕ ਤੁਹਾਨੂੰ ਦੇਖ ਰਹੇ ਹਨ?
ਦੇਖੋ, ਮੈਂ ਐਸਾ ਹੈ, ਭਗਵਾਨ ਨੇ ਕੰਸ ਨਾਮ ਦੇ ਰਾਖਸ਼ ਨੂੰ ਮਾਰਨ ਵਾਸਤੇ ਜਨਮ ਲਿਆ, ਜਾਂ ਹੋਰ ਵੀ ਜਿਹੜੇ ਆਤਤਾਈ ਸੀਗੇ ਉਸ ਵੇਲੇ ਦੇ ਟੈਰਰਿਸਟ ਅੱਜ ਦੀ ਭਾਸ਼ਾ 'ਚ ਕਹਿ ਲਓ, ਅੱਜ ਵੀ ਉਹ ਮਰੇ ਨਹੀਂ ਹੈ। ਅੱਜ ਵੀ ਭਾਵੇਂ ਨਸ਼ਿਆਂ ਰੂਪੀ ਰਾਖਸ਼ ਹੋਏਗਾ, ਕੁਰੀਤੀਆਂ ਰੂਪੀ ਰਾਖਸ਼ ਹੋਣਗੇ, ਔਰ ਅੱਜ ਲੋੜ ਹੈਗੀ ਹੈ, ਭਗਵਾਨ ਨੇ ਕਿਹਾ ਸੰਖੈ ਸ਼ਕਤੀ ਕਲਯੁਗੇ, ਕਿ ਕਲਯੁਗ ਦੇ ਵਿੱਚ ਮੈਂ ਦੇਹ ਦੇ ਅਵਤਾਰ 'ਚ ਨਹੀਂ ਆਉਣਾ, ਸੰਗਠਿਤ ਸ਼ਕਤੀ ਦੇ ਰੂਪ 'ਚ ਆਉਣਾ। ਅਤੇ ਉਹ ਸਾਰੇ ਜਿਹੜੇ ਰਾਖਸ਼ ਜਿਹੜੇ ਐਸੇ ਸਾਡੇ ਚਾਰੋਂ ਪਾਸੇ ਫੈਲੇ ਹੋਏ ਨੇ, ਉਹਨਾਂ ਨੂੰ ਅਸੀਂ ਸੰਕਲਪ ਲਈਏ ਅੱਜ ਦੇ ਦਿਨ ਕਿ ਬਈ ਉਹ ਅਗਲੀ ਜਨਮ ਅਸ਼ਟਮੀ ਤੱਕ ਅਸੀਂ ਉਹ ਜਿਹੜੇ ਨੇ ਮੈਕਸੀਮਮ ਹਟਾ ਦਿਆਂਗੇ। ਐਸਾ ਸੰਕਲਪ ਲੈ ਕੇ ਚੱਲਾਂਗੇ ਅਤੇ ਫਿਰ ਠਾਕੁਰ ਜੀ ਕਿਰਪਾ ਸਾਡੇ 'ਤੇ ਕਰਨਗੇ।
ਓਕੇ, ਧੰਨਵਾਦ।
ਧੰਨਵਾਦ ਜੀ।
ਇਹ ਸੀ ਸਾਡੇ ਨਾਲ ਸ਼੍ਰੀ ਦੁਰਗਿਆਣਾ ਕਮੇਟੀ ਦੇ ਮੰਦਿਰ ਕਮੇਟੀ ਦੇ ਮਹਾਸਚਿਵ ਅਰੁਣ ਖੰਨਾ ਜੀ, ਜਿਨ੍ਹਾਂ ਨੇ ਕਿ ਆਓ ਅਸੀਂ ਸੰਗਤ ਦੇ ਨਾਲ ਗੱਲਬਾਤ ਵੀ ਕਰਦੇ ਹਾਂ। ਹਾਂਜੀ ਮੈਮ, ਕੀ ਨਾਮ ਕੀ ਆਪਣਾ ਤੇ ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਮੇਰਾ ਨਾਮ ਆਮੇ ਹੈ, ਮੈਂ ਅੰਮ੍ਰਿਤਸਰ ਦੀ ਰਹਿਣ ਵਾਲੀ ਹਾਂ।
ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਸ਼੍ਰੀ ਕ੍ਰਿਸ਼ਨ ਜਨਮਾਸ਼ਟਮੀ ਹੈ ਔਰ ਕਿਉਂ ਮਨਾਈ ਜਾਂਦੀ ਹੈ?
ਜੋ ਕ੍ਰਿਸ਼ਨ ਜਨਮਾਸ਼ਟਮੀ ਹੈ, ਇਸ ਦਿਨ ਕ੍ਰਿਸ਼ਨ ਜੀ ਦਾ ਜਨਮ ਹੋਇਆ ਸੀ, ਇਸ ਕਰਕੇ ਅਸੀਂ ਜੋ ਹੈ ਕ੍ਰਿਸ਼ਨ ਜੀ ਦੀ ਜਨਮਾਸ਼ਟਮੀ ਮਨਾਉਂਦੇ ਹਾਂ। ਠਾਕੁਰ ਜੀ ਦੇ ਜਨਮ ਦੇ ਉਤਸਵ ਨੂੰ ਲੈ ਕੇ ਅਸੀਂ ਜਿਸ ਤਰ੍ਹਾਂ ਆਪਣੇ ਬੱਚਿਆਂ ਦਾ ਬਰਥਡੇ ਮਨਾਉਂਦੇ ਹਾਂ, ਹੈ ਨਾ, ਆਪਣੇ ਬੱਚਿਆਂ ਨੂੰ ਤਿਆਰ ਕਰਦੇ ਹਾਂ, ਤਾਂ ਜਨਮ ਅਸ਼ਟਮੀ ਵੀ ਸਾਡੇ ਠਾਕੁਰ ਜੀ ਦਾ ਜਨਮ ਦਿਨ ਹੈ ਤੇ ਇਸ ਕਰਕੇ ਅਸੀਂ ਜਨਮ ਅਸ਼ਟਮੀ ਮਨਾਉਂਦੇ ਹਾਂ।
ਔਰ ਜਿਸ ਤਰ੍ਹਾਂ ਅੱਜ ਤੁਸੀਂ ਇੱਥੇ ਮੰਦਿਰ ਦੇ ਵਿੱਚ ਪਹੁੰਚੇ ਹੋ, ਤੁਹਾਨੂੰ ਕਿਸ ਤਰ੍ਹਾਂ ਦੇ ਪ੍ਰਬੰਧ ਲੱਗੇ ਨੇ?
ਪ੍ਰਬੰਧ ਬਹੁਤ ਅੱਛੇ ਨੇ। ਦੇਖੋ ਜੀ, ਅੰਦਰ ਜਾਣ ਲਈ, ਬਾਹਰ ਆਉਣ ਲਈ ਸਾਰੀ ਸੁਵਿਧਾ ਦਿੱਤੀ ਹੋਈ ਹੈ, ਕੋਈ ਧੱਕਾ ਮੁੱਕੀ ਨਹੀਂ ਔਰ ਦਰਸ਼ਨ ਬਹੁਤ ਹੀ ਸੋਹਣੇ ਹੁੰਦੇ ਨੇ।
ਔਰ ਜਿਸ ਤਰ੍ਹਾਂ ਸ਼੍ਰੀ ਕ੍ਰਿਸ਼ਨ ਜਨਮਾਸ਼ਟਮੀ ਆਪਾਂ ਮਨਾਉਂਦੇ ਹਾਂ, ਸ਼੍ਰੀ ਕ੍ਰਿਸ਼ਨ ਜੀ ਦਾ ਜਨਮ ਉਤਸਵ, ਤੇ ਇਸ ਤਰ੍ਹਾਂ ਜਿਹੜੀ ਦੁਰਗਾ ਮਾਤਾ ਜੀ ਦਾ ਉਸ ਸਮੇਂ ਆਕਾਸ਼ਵਾਣੀ ਦੇ ਰੂਪ ਦੇ ਵਿੱਚ ਜਿਹੜੇ ਪ੍ਰਗਟ ਹੋਏ ਸੀ, ਕਿ ਉਹਨਾਂ ਦਾ ਦਿਨ ਵੀ ਮਨਾਇਆ ਜਾਂਦਾ ਹੈ?
ਜੀ ਬਿਲਕੁਲ। ਦੇਖੋ, ਜੋ ਕ੍ਰਿਸ਼ਨ ਜੀ ਸੀ, ਉਸ ਤੋਂ ਪਹਿਲਾਂ ਉਹਨਾਂ ਦੇ 7 ਭਰਾ ਸੀ ਜਿਨ੍ਹਾਂ ਨੂੰ ਕੰਸ ਨੇ ਮਾਰਿਆ ਸੀ, ਕਿਉਂਕਿ ਕੰਸ ਮਥੁਰਾ ਦਾ ਰਾਜਾ ਸੀ, ਉਹ ਬੜਾ ਹੀ ਕਠੋਰ ਸੀ। ਤੇ ਜਦੋਂ ਅੱਠਵਾਂ ਰੂਪ ਜਦੋਂ ਲੈਣ ਲੱਗੇ ਤੇ ਮਾਤਾ ਦੁਰਗਾ ਨੇ ਆਕਾਸ਼ਵਾਣੀ ਕੀਤੀ ਕਿ ਹੁਣ ਤੁਸੀਂ ਨਹੀਂ ਮਾਰ ਸਕਦੇ, ਹੁਣ ਵਿਨਾਸ਼ ਤੁਹਾਡਾ ਹੀ ਹੋਏਗਾ। ਇਸ ਕਰਕੇ ਜੀ ਉਹਨਾਂ ਦਾ ਵੀ ਤਿਉਹਾਰ ਮਨਾਇਆ ਜਾਂਦਾ ਹੈ ਜੀ। ਬਿਲਕੁਲ।
ਓਕੇ, ਧੰਨਵਾਦ ਜੀ। ਆਓ ਅਸੀਂ ਹੋਰ ਵੀ ਕਿਸੇ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਅੱਜ ਸ਼੍ਰੀ ਕ੍ਰਿਸ਼ਨ ਜਨਮਾਸ਼ਟਮੀ ਹੈ ਤੇ ਸ਼੍ਰੀ ਕ੍ਰਿਸ਼ਨ ਜੀ ਦਾ ਜਿਹੜਾ ਕਿ ਜਨਮ ਉਤਸਵ ਮਨਾਇਆ ਜਾ ਰਿਹਾ ਹੈ?
ਸਰ, ਜਨਮ ਅਸ਼ਟਮੀ ਹੈ, ਸਾਡੇ ਲਈ ਬੜਾ ਪਵਿੱਤਰ ਤੇ ਪਾਵਨ ਤਿਉਹਾਰ ਵਾ। ਇਹ ਕ੍ਰਿਸ਼ਨ ਜੀ ਸਾਡੇ ਗੁਰੂ ਮਹਾਰਾਜ ਜੀ ਹੈਗੇ ਨੇ ਤੇ ਬੜੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ ਹਰ ਸਾਲ। ਇਸ ਸਾਲ ਵੀ ਆ ਤੇ ਰਹਿੰਦੀਆਂ ਸਦੀਆਂ ਤੱਕ ਮਨਾਉਂਦੇ ਰਹਾਂਗੇ।
ਉਹ ਜਿਸ ਤਰ੍ਹਾਂ ਕਿ ਤੁਸੀਂ ਆਪਣੇ ਬੱਚੇ ਨੂੰ ਵੀ ਸ਼੍ਰੀ ਕ੍ਰਿਸ਼ਨ ਬਣਾਇਆ ਹੈ।
ਹਾਂਜੀ, ਸੈਕਿੰਡ ਟਾਈਮ।
ਠੀਕ ਹੈ, ਸੈਕਿੰਡ ਟਾਈਮ ਤੁਸੀਂ ਕਹਿ ਰਹੇ ਹੋ, ਕਿ ਤੁਸੀਂ ਅਗਲੀ ਵਾਰ ਫਿਰ ਬਣਾਓਗੇ?
ਅਗਲੀ ਵਾਰੀ ਸਰ, ਜੇ ਪਰਮਾਤਮਾ ਨੇ ਕਿਰਪਾ ਕੀਤੀ ਤੇ ਫਿਰ ਬਣਾਵਾਂਗੇ।
ਆਓ ਸੰਗਤ ਜਿਸ ਤਰ੍ਹਾਂ ਇੱਥੇ ਕੀ ਮੰਦਿਰ ਦੇ ਵਿੱਚ ਪਹੁੰਚੀ ਹੈ ਤੇ ਨਾਲ ਉਹਨਾਂ ਦੇ ਨਾਲ ਗੱਲਬਾਤ ਅਸੀਂ ਕਰਦੇ ਹਾਂ। ਹਾਂਜੀ ਮੈਮ, ਕੀ ਤੁਹਾਡਾ ਨਾਂ ਕੀ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਮੇਰਾ ਨਾਮ ਸੁਖਪ੍ਰੀਤ ਕੌਰ ਹੈ, ਮੈਂ ਅੰਮ੍ਰਿਤਸਰ ਦੀ ਰਹਿਣ ਵਾਲੀ ਹਾਂ।
ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਸ਼੍ਰੀ ਕ੍ਰਿਸ਼ਨ ਜਨਮਅਸ਼ਟਮੀ ਹੈ ਔਰ ਅੱਜ ਤੁਸੀਂ ਸ਼੍ਰੀ ਦੁਰਗਿਆਣਾ ਤੀਰਥ ਅੰਮ੍ਰਿਤਸਰ ਦੇ ਵਿੱਚ ਪਹੁੰਚੇ ਹੋ?
ਹਾਂਜੀ, ਅੱਜ ਇੱਥੋਂ ਦਾ ਵੇਖ ਕੇ ਮਾਹੌਲ ਬਹੁਤ ਵਧੀਆ ਲੱਗਿਆ। ਅੱਜ ਕ੍ਰਿਸ਼ਨ ਜੀ ਦਾ ਜਨਮ ਹੋਇਆ, ਇਸ ਕਰਕੇ ਅੱਜ ਇੰਨਾ ਵਧੀਆ ਮਤਲਬ ਮਾਹੌਲ ਲੱਗਦਾ ਪਿਆ ਵੀ ਹਾਂ ਵੀ ਉਹ ਟਾਈਮ ਨੂੰ ਇਹ ਟਾਈਮ 'ਚ ਮਤਲਬ ਮਹਿਸੂਸ ਕਰਦੇ ਪਏ ਆ। ਅਤੇ ਮਤਲਬ ਸਾਰੀ ਰੌਣਕ ਵੇਖ ਕੇ ਅੱਜ ਹਰ ਇੱਕ ਬੱਚਾ ਕ੍ਰਿਸ਼ਨ ਦੇ ਰੂਪ ਵਿੱਚ ਬਣਿਆ ਹੋਇਆ ਅਤੇ ਉਹਨਾਂ ਨੂੰ ਦੇਖ ਕੇ ਇੰਨਾ ਵਧੀਆ ਲੱਗ ਰਿਹਾ। ਸਾਡਾ ਬੇਟਾ ਖੁਦ ਇੰਨਾ ਸੋਹਣਾ ਮਤਲਬ ਕ੍ਰਿਸ਼ਨ ਦੇ ਰੂਪ 'ਚ ਸਜਾਇਆ। ਜਦੋਂ ਸਾਡੇ ਘਰ ਵੀ ਨਟਖਟ ਕਹਿੰਦੇ ਸੀ ਆਏ ਕਾਕਾ ਕਾਹਨਾ ਆਏ, ਅਤੇ ਸਾਡਾ ਬੇਬੀ ਹੁਣ ਇੰਨਾ ਸ਼ਰਾਰਤੀ ਕਿ ਉਹ ਯਾਦ ਕਰਦੇ ਵੀ ਕ੍ਰਿਸ਼ਨ ਜੀ ਵੀ ਇਹਨਾਂ ਵਰਗੇ ਹੀ ਸੀਗੇ ਜਿਹੜੇ ਇੰਨੀਆਂ ਸ਼ਰਾਰਤਾਂ ਕਰਦੇ ਸੀ।
ਕਿੰਨੇ ਸਾਲਾਂ ਤੋਂ ਤੁਸੀਂ ਸ਼੍ਰੀ ਕ੍ਰਿਸ਼ਨ ਬਣਾ ਰਹੇ ਹੋ ਆਪਣੇ ਬੇਬੀ ਨੂੰ?
ਇਹ ਮੇਰਾ ਬੇਟਾ ਅਭੀ 2 ਸਾਲ ਦਾ ਹੈ ਹੁਣ।
ਕੀ ਤੁਸੀਂ ਅਗਲੇ ਸਾਲ ਵੀ ਬਣਾਓਗੇ ਇਹਨੂੰ ਕ੍ਰਿਸ਼ਨ?
ਹਾਂਜੀ, ਜ਼ਰੂਰ ਜੀ, ਜ਼ਰੂਰ।
ਕੀ ਇਸ ਤਰ੍ਹਾਂ ਅੱਜ ਤੁਸੀਂ ਇਸ ਮੰਦਿਰ ਦੇ ਵਿੱਚ ਪਹੁੰਚੇ ਹੋ, ਤੁਹਾਨੂੰ ਕਿਸ ਤਰ੍ਹਾਂ ਦੇ ਪ੍ਰਬੰਧ ਇੱਥੇ ਕਿਸ ਤਰ੍ਹਾਂ ਦੇ ਲੱਗੇ ਨੇ?
ਨਹੀਂ, ਬਹੁਤ ਵਧੀਆ, ਇੱਥੇ ਬਹੁਤ ਸੋਹਣੇ ਪ੍ਰਬੰਧ ਆ। ਅਜੇ ਅਸੀਂ ਆਏ ਹਾਂ ਅਤੇ ਚਲੋ ਸਾਨੂੰ ਬਹੁਤ ਵਧੀਆ ਲੱਗਿਆ। ਇੱਥੇ ਹਰ ਥਾਂ 'ਤੇ ਮਤਲਬ ਉਹਨਾਂ ਦਾ ਦਿਨ ਮਨਾਇਆ ਜਾ ਰਿਹਾ, ਹਰ ਥਾਂ 'ਤੇ ਕੁਛ ਨਾ ਕੁਛ ਵੰਡਿਆ ਜਾ ਰਿਹਾ। ਮਤਲਬ ਮਿਠਾਈਆਂ ਵੰਡੀਆਂ ਜਾ ਰਹੀਆਂ ਨੇ ਜਾਂ ਕੁਛ ਖਾਣ ਪੀਣ ਨੂੰ ਵੱਖ ਵੱਖ ਤਰੀਕੇ ਦੀਆਂ ਮਿਠਾਈਆਂ, ਚੀਜ਼ਾਂ ਸਭ ਵੰਡੀਆਂ ਜਾ ਰਹੀਆਂ ਨੇ।
ਉਹ ਜਿਸ ਤਰ੍ਹਾਂ ਇਹ ਭੋਗ ਵੀ ਲਗਾਇਆ ਜਾਂਦਾ ਹੈ, ਕਿੰਨੀ ਤਰ੍ਹਾਂ ਦੇ ਭੋਗ ਲਗਾਏ ਜਾਂਦੇ ਸ਼੍ਰੀ ਕ੍ਰਿਸ਼ਨ ਜੀ ਨੂੰ? 56।
56 ਭੋਗ ਲਗਾਏ ਜਾਂਦੇ ਹੈ।
ਤੇ 56 ਭੋਗ ਲਗਾਏ ਜਾਂਦੇ ਨੇ। ਕੀ ਤੁਹਾਨੂੰ ਉਹਨਾਂ ਦਾ ਪ੍ਰਸ਼ਾਦ ਦਿੱਤਾ ਗਿਆ ਤੁਹਾਨੂੰ?
ਨਹੀਂ, ਫਿਲਹਾਲ ਅਸੀਂ ਉੱਧਰ ਸਾਈਡ 'ਚ ਗਏ ਹੀ ਨਹੀਂ ਹੈਗੇ।
ਅਜੇ ਮੱਥਾ ਟੇਕਣ ਜਾਓਗੇ ਤੁਸੀਂ?
ਹਾਂਜੀ, ਅਜੇ ਮੱਥਾ ਟੇਕਣ ਜਾਵਾਂਗੇ ਅਸੀਂ।
ਠੀਕ ਹੈ। ਜਿਸ ਤਰ੍ਹਾਂ ਕਹਿੰਦੇ ਇੱਥੇ ਆਤਿਸ਼ਬਾਜ਼ੀ ਦਾ ਵੀ ਕਾਫੀ ਜਿਹੜੀ ਆਤਿਸ਼ਬਾਜ਼ੀ ਵੀ ਚਲਾਈ ਗਈ ਹੈ।
ਹਾਂਜੀ, ਆਤਿਸ਼ਬਾਜ਼ੀ ਅਜੇ ਤੱਕ ਹੋ ਰਹੀ ਹੈ, ਕਾਫੀ ਸਾਰੀ ਹੋ ਰਹੀ ਹੈ। 12 ਵਜਣ ਤੋਂ ਬਾਅਦ ਜਿਉਂ ਉਹਨਾਂ ਦਾ ਜਨਮ ਹੁੰਦਾ, ਉਸ ਤੋਂ ਬਾਅਦ ਆਤਿਸ਼ਬਾਜ਼ੀ ਸ਼ੁਰੂ ਹੋ ਜਾਂਦੀ ਹੈ। ਹਾਂਜੀ।
ਆਓ ਜਿਸ ਤਰ੍ਹਾਂ ਕਿ ਇੱਥੇ ਸੰਗਤ ਪਹੁੰਚੀ ਹੈ ਤੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਭਾਜੀ, ਕੀ ਨਾਮ ਕੀ ਆਪਣਾ ਤੇ ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਮੇਰਾ ਨਾਮ ਰੋਹਿਤ ਖੰਨਾ ਜੀ, ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ।
ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਸ਼੍ਰੀ ਕ੍ਰਿਸ਼ਨ ਜਨਮਅਸ਼ਟਮੀ ਹੈ ਤੇ ਤੁਸੀਂ ਸ਼੍ਰੀ ਦੁਰਗਿਆਣਾ ਤੀਰਥ ਅੰਮ੍ਰਿਤਸਰ ਦੇ ਵਿੱਚ ਪਹੁੰਚੇ ਹੋ?
ਸਰ, ਮੈਂ ਕਹਿਣਾ ਚਾਹੁੰਦਾ, ਠਾਕੁਰ ਜੀ ਦੇ ਦਰਸ਼ਨ ਕਰਕੇ ਤੁਸੀਂ ਦੇਖੋ, ਸਾਰੇ ਪਾਸੇ ਦੁਰਗਿਆਣਾ ਕਮੇਟੀ ਨੇ ਬਹੁਤ ਵਧੀਆ ਪ੍ਰਬੰਧ ਕੀਤਾ ਹੈ। ਸਾਰੇ ਚਾਰੋਂ ਪਾਸੇ ਝਾਕੀਆਂ, ਇੱਕ ਪਾਸੇ ਰਾਸ ਲੀਲਾ ਚੱਲ ਰਹੀ ਹੈ, ਅੰਦਰ ਠਾਕੁਰ ਜੀ ਦਾ ਕੀਰਤਨ ਚੱਲ ਰਿਹਾ ਹੈ, ਭਜਨ ਸੰਧਿਆ ਚੱਲ ਰਹੀ ਹੈ, ਜਗ੍ਹਾ ਜਗ੍ਹਾ ਦੇਖੋ LEDs ਲੱਗੀਆਂ। ਦੁਰਗਿਆਣਾ ਕਮੇਟੀ ਨੇ ਬਹੁਤ ਅੱਛਾ ਪ੍ਰਬੰਧ ਕੀਤਾ ਹੈ ਤਾਂ ਕਿ ਆਉਣ ਵਾਲੇ ਲੋਕਾਂ ਨੂੰ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦਾ ਉਤਸਵ ਮਨਾਉਣ ਹੋਰ ਉਤਸ਼ਾਹਿਤ ਤਰੀਕੇ ਨਾਲ ਮਨਾ ਸਕੇ।
ਆਓ ਕਿਸੇ ਹੋਰ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਭਾਜੀ, ਕੀ ਨਾਮ ਕੀ ਆਪਣਾ ਤੇ ਕਿੱਥੋਂ ਦੇ ਰਹਿਣ ਵਾਲੇ?
ਮੇਰਾ ਨਾਮ ਆਦਰਸ਼ ਸ਼ਰਮਾ, ਮੈਂ ਨਿਊ ਗੋਲਡਨ ਐਵਨਿਊ ਅੰਮ੍ਰਿਤਸਰ ਦਾ ਰਹਿਣ ਵਾਲਾ।
ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਕਿ ਅੱਜ ਸ਼੍ਰੀ ਕ੍ਰਿਸ਼ਨ ਜਨਮਅਸ਼ਟਮੀ ਹੈ?
ਅੱਜ ਕ੍ਰਿਸ਼ਨ ਜਨਮ ਅਸ਼ਟਮੀ ਤੇ ਪਹਿਲੇ ਤੇ ਤੁਹਾਡੇ ਚੈਨਲ ਦੇ ਮਾਧਿਅਮ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਤੇ ਦੁਰਗਿਆਣਾ ਕਮੇਟੀ ਦਾ ਧੰਨਵਾਦ ਹਾਂ ਕਿ ਜਿਨ੍ਹਾਂ ਨੇ ਐਡੀ ਵਧੀਆ ਦ੍ਰਿਸ਼ ਸਾਨੂੰ ਅੱਜ ਦੇਖਣ ਨੂੰ ਮਿਲਿਆ। ਵਰਿੰਦਾਵਨ ਦੀ ਪੂਰੀ ਝਲਕ ਇੱਥੇ ਸੀ, ਵੱਖ-ਵੱਖ ਝਾਕੀਆਂ, ਜੇਲ੍ਹ 'ਚ ਕ੍ਰਿਸ਼ਨ ਜੀ ਦਾ ਜਨਮ, ਰਾਸ ਲੀਲਾ, ਬਹੁਤ ਹੀ ਸੋਹਣਾ ਉਪਰਾਲਾ ਸੀ ਕਮੇਟੀ ਦਾ।
ਪਰ ਸੁਣਨ ਦੇ ਵਿੱਚ ਇਹ ਵੀ ਆ ਰਿਹਾ ਕਿ ਜਿਸ ਤਰ੍ਹਾਂ ਅੱਜ ਜਨਮ ਉਤਸਵ ਮਨਾਇਆ ਜਾ ਰਿਹਾ ਤੇ ਕੱਲ ਵੀ ਮਨਾਇਆ ਜਾਏਗਾ।
ਇੱਦਾਂ ਕੱਲ੍ਹ ਜਨਮ ਉਤਸਵ ਤਾਂ ਨਹੀਂ ਮਨਾਇਆ ਜਾਏਗਾ, ਪਰ ਸੇਮ ਇਹਨੂੰ ਰਿਪੀਟ ਕੀਤਾ ਜਾਏਗਾ, ਇਸ ਕਰਕੇ ਕਿ ਅੱਜ ਹਰ ਗਲੀ ਮੁਹੱਲੇ 'ਚ ਪ੍ਰੋਗਰਾਮ ਹੁੰਦਾ ਤੇ ਬਹੁਤ ਸਾਰੇ ਲੋਕ ਆ ਨਹੀਂ ਸਕੇ ਤੇ ਕਮੇਟੀ ਸਦੱਸਿਆਂ ਨਾਲ ਲੋਕਾਂ ਨੇ ਅੱਗੇ ਗੱਲ, ਫੋਨ ਵੀ ਆਏ ਨੇ, ਲੋਕਾਂ ਨੇ ਕਿਹਾ ਵੀ ਹੈ ਕਿ ਅਸੀਂ ਪਰਿਵਾਰ ਨਾਲ ਨਹੀਂ ਆ ਸਕੇ, ਤੇ ਉਹਨਾਂ ਵਾਸਤੇ ਕੱਲ੍ਹ ਸੇਮ ਐਜ਼ it is ਰਹਿਣ ਵਾਲਾ ਹੈ।
ਨਹੀਂ, ਜਿਸ ਤਰ੍ਹਾਂ ਕਿ 56 ਮਤਲਬ ਕਹਿੰਦੇ ਇੱਥੇ ਜਿਹੜਾ ਭੋਜਨ ਉਹਨਾਂ ਦੇ ਬਣਾਏ ਜਾਂਦੇ ਹਨ, ਕਿ ਕੱਲ ਸੇਮ ਉਸ ਤਰ੍ਹਾਂ ਦਾ ਪ੍ਰੋਗਰਾਮ ਹੋਏਗਾ?
ਛੱਪਨ ਭੋਜ ਹੋਣਗੇ, ਪਰ ਜਿੱਦਾਂ ਅੱਜ ਠਾਕੁਰ ਜੀ ਦਾ ਇਸ਼ਨਾਨ ਹੋਇਆ, ਉਹ ਇਸ਼ਨਾਨ ਨਹੀਂ ਹੋਏਗਾ, ਉਹ ਪੂਜਾ ਵਿਧੀ ਨਹੀਂ ਹੋਏਗੀ, ਸੰਕੀਰਤਨ ਝਾਕੀਆਂ ਸਭ ਇੱਦਾਂ ਰਹਿਣ ਵਾਲਾ ਹੈ।
ਓਕੇ, ਆਓ ਹੋਰ ਵੀ ਕਿਸੇ ਨਾਲ ਗੱਲਬਾਤ। ਕੀ ਨਾਮ ਕੀ ਆਪਣਾ ਜੀ?
ਆਪਣਾ ਲਵ ਮਹਾਜਨ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਅੱਜ ਸ਼੍ਰੀ ਕ੍ਰਿਸ਼ਨ ਜਨਮਾਸ਼ਟਮੀ ਹੈ?
ਭਾਜੀ, ਮੈਂ ਕਾਫੀ ਦੇਰ ਤੋਂ ਦੇਖ ਰਿਹਾ ਸਾਂ ਕਿ ਇੱਥੇ ਜਦੋਂ ਮਾਨਾ ਰਿਹਾ ਬਚਪਨ ਤੋਂ ਹੀ, ਹੁਣ ਅੱਜ ਠਾਕਰਾਂ ਦੇ ਮੱਥਾ ਟੇਕਣ ਆਏ ਸੀ। ਇੱਥੇ ਪਹਿਲਾਂ ਇੱਕ ਦੀਵਾਰ ਬਣੀ ਹੁੰਦੀ ਸੀ, ਉਹ ਦੁਰਗਿਆਣਾ ਕਮੇਟੀ ਨੇ ਦੀਵਾਰ ਤੋੜੀ ਹੈ ਅਤੇ ਇਹਨੂੰ ਹੋਰ ਵੱਡਾ ਕੀਤਾ, ਅਤੇ ਵੱਡਾ ਕਰਨ ਦੇ ਬਾਵਜੂਦ ਵੀ ਇਹ ਹਾਲ ਅੱਜ ਕਾਫੀ ਛੋਟਾ ਛੋਟਾ ਲੱਗ ਰਿਹਾ ਸੀ। ਅਤੇ ਜਿਹੜੀ ਇਹ ਸੰਗਤ ਹੈ, ਅਸੀਂ ਬੜਾ ਕੁਛ ਦੇਖਣ ਨੂੰ ਮਿਲਿਆ, ਸੰਗਤ ਕਾਫੀ ਖੁਸ਼ ਹੋ ਕੇ ਗਈ ਹੈ। ਪ੍ਰਸ਼ਾਦ ਦੀ ਬੜੀ ਵਧੀਆ ਵਿਵਸਥਾ ਸੀ ਇਹਨਾਂ ਦੀ, ਜਲਪਾਨ ਦੀ ਬੜੀ ਵਧੀਆ ਵਿਵਸਥਾ ਸੀ, ਕਿਸੇ ਚੀਜ਼ ਦੀ ਇੱਥੇ ਕੋਈ ਕਮੀ ਨਹੀਂ ਸੀ। ਜੇ ਮੰਨ ਲਓ ਕਿਸੇ ਦਾ ਪਰਸ ਵੀ ਗੁੰਮ ਜਾਂਦਾ ਸੀ ਜਾਂ ਕਿਸੇ ਦੇ ਕੋਈ ਬੱਚਾ ਵੀ ਗੁਆ ਜਾਂਦਾ ਸੀ, ਉਹ ਵੀ ਝਟਪਟ ਉੱਥੋਂ ਦੀ ਸਿਕਿਉਰਿਟੀ ਲੱਭ ਦਿੰਦੀ ਸੀ। ਸੰਗਤ ਨੂੰ ਜਿਹੜੀ ਚੀਜ਼ ਵਿਵਸਥਾ ਦੇ ਮਾਮਲੇ 'ਚ ਚਾਹੀਦਾ ਹੁੰਦਾ, ਉਹ ਸੰਗਤ ਨੂੰ ਮਿਲਿਆ ਵਿਵਸਥਾ ਦੇ ਮਾਮਲੇ 'ਚ।
ਪਰ ਕਹਿੰਦੇ ਨੇ ਜਿਸ ਤਰ੍ਹਾਂ ਸ਼੍ਰੀ ਕ੍ਰਿਸ਼ਨ ਜਨਮਾਸ਼ਟਮੀ ਦਾ ਅੱਜ ਮਨਾਈ ਜਾਂਦੀ ਹੈ, ਇਸ ਤਰ੍ਹਾਂ ਹੀ ਦੁਰਗਾ ਮਾਤਾ ਜਿਹੜੀ ਆਕਾਸ਼ਵਾਣੀ ਦੇ ਰੂਪ ਦੇ ਵਿੱਚ ਪ੍ਰਗਟ ਹੋਈ ਸੀ, ਕਿ ਉਹਨਾਂ ਦਾ ਦਿਨ ਵੀ ਮਨਾਇਆ ਜਾਂਦਾ ਹੈ?
ਦੇਖੋ ਜੀ, ਦੁਰਗਾ ਮਾਤਾ ਆਕਾਸ਼ਵਾਣੀ ਦੇ ਰੂਪ 'ਚ ਪ੍ਰਗਟ ਤੇ ਹੋਈ ਸੀ, ਉਹ ਜੱਗ ਦੀ ਮਾਂ ਵੈ, ਸਾਰਿਆਂ ਦੀ ਮਾਂ ਵੈ। ਉਹ ਕੋਈ ਸਪੈਸ਼ਲ ਦਿਨ ਨਹੀਂ ਗਾ ਉਹਨਾਂ ਲਈ, ਉਹ ਅਸੀਂ ਜਦੋਂ ਮਰਜ਼ੀ ਵੀ ਮਨਾ ਸਕਦੇ ਹਾਂ। ਅਸੀਂ ਆਪਣੇ ਘਰ ਜਦੋਂ ਸਵੇਰੇ ਉੱਠਦੇ ਹਾਂ, ਮਾਤਾ ਪਿਤਾ ਦੇ ਮਾਂ ਦੇ ਪੈਰੀਂ ਹੱਥ ਲਾਉਂਦੇ ਹਾਂ, ਦੁਰਗਾ ਦਾ ਹੀ ਰੂਪ ਹੈ, ਕਿਉਂਕਿ ਉਹ ਪਿਆਰ ਕਰਨਾ ਵੀ ਜਾਣਦੀ ਹੈ ਅਤੇ ਕੰਮ ਲੈਣਾ ਵੀ ਜਾਣਦੀ ਹੈ ਗੁੱਸੇ ਲਈ। ਇਸ ਕਰਕੇ ਜਿਹੜੇ ਤੁਸੀਂ ਗੱਲ ਕੀਤੀ ਹੈ ਕਿ ਦੁਰਗਾ ਜਿਹੜੀ ਮਨਾਈ ਜਾਂਦੀ, ਉਹ ਅਸ਼ਟਮੀ ਦੇ ਨਾਲ ਨਾਲ ਮਨਾਈ ਜਾਂਦੀ ਹੈ, ਲੇਕਿਨ ਇਹ ਜਿਹੜਾ ਜਨਮ ਅਸ਼ਟਮੀ ਆ, ਦੁਰਗਿਆਣਾ ਹਰ ਦਿਨ ਤਿਉਹਾਰ ਜਿਸ ਤਰ੍ਹਾਂ ਹਿੰਦੂਆਂ ਦੇ ਵਿਚਾਰਾਂ ਦੇ ਹਿਸਾਬ ਨਾਲ ਚੱਲਦਾ, ਇਹ ਮਨਾਉਂਦੇ ਆ ਅਤੇ ਸੰਗਤ ਕਾਫੀ ਇੱਥੇ ਹੁੰਮ ਹੁਮਾ ਕੇ ਆਉਂਦੀ ਹੈ। ਬੜਾ ਕੁਛ ਉਹਨਾਂ ਨੂੰ ਸਿੱਖਣ ਨੂੰ ਵੀ ਮਿਲਦਾ ਅਤੇ ਦੇਖਣ ਨੂੰ ਵੀ ਮਿਲਦਾ।
ਹਾਂਜੀ, ਕੀ ਨਾਮ ਕੀ ਆਪਣਾ ਤੇ ਕੀ ਕਹਿਣਾ ਚਾਹੁੰਦੇ ਹੋ?
ਸੁਨੀਲ ਸੇਠੀ ਮੇਰਾ ਨਾਮ ਹੈ। ਮੈਂ ਕਾਫੀ ਸਮੇਂ ਤੋਂ ਆ ਰਿਹਾ ਦੁਰਗਿਆਣਾ 'ਚ। ਮੈਂ ਹੁਣ 2 ਕੁ ਸਾਲਾਂ ਤੋਂ ਦੇਖ ਰਿਹਾ, ਬਹੁਤ ਵਿਕਾਸ ਹੋ ਰਿਹਾ। ਠਾਕੁਰ ਜੀ ਦੀ ਕਿਰਪਾ ਨਾਲ ਬਹੁਤ ਜ਼ਿਆਦਾ ਵਿਕਾਸ ਹੋ ਰਿਹਾ ਔਰ ਉਨੇ ਹੀ ਪਰਿਕਰ ਆ ਕੇ ਅੰਦਰ ਆਪਣਾ ਮੱਥਾ ਟੇਕਦੇ ਨੇ, ਆਸ਼ੀਰਵਾਦ ਠਾਕੁਰ ਜੀ ਦਾ ਪ੍ਰਾਪਤ ਕਰਦੇ ਨੇ ਔਰ ਪੂਰੀ ਜਗਮਗ ਹੋਈ ਪਈ ਹੈ। ਬਹੁਤ ਅੱਛਾ ਲੱਗਾ ਮੈਨੂੰ।
ਨਹੀਂ, ਪ੍ਰਬੰਧ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਦੇ ਪ੍ਰਬੰਧ ਹਨ?
ਪ੍ਰਬੰਧ ਵੀ ਬਹੁਤ, ਪ੍ਰਭੂ ਜੀ ਤੁਸੀਂ ਹੁਣੇ ਜਾ ਕੇ ਦੇਖੋ, ਮੈਂ ਹੈਰਾਨ ਹੈ, ਹਾਲੇ ਤੱਕ ਅੰਦਰ ਲੜਕੇ ਲੱਗੇ ਹੈ, ਟੇਬਲਾਂ ਵਗੈਰਾ ਸਭ ਕੁਝ ਸਮੇਟਾ ਸਮੇਟੀ ਹੋ ਰਹੀ ਹੈ ਔਰ ਮੈਨੂੰ ਦੇਖ ਕੇ ਬਹੁਤ ਅੱਛਾ ਲੱਗਾ। ਹਰ ਇੱਕ ਪਰਿਕਰ ਨੂੰ ਪ੍ਰਸ਼ਾਦ ਦੇਣ ਤੋਂ ਬਗੈਰ ਨਹੀਂ ਤੋਰਿਆ ਗਿਆ।
ਇੰਨਾ ਕੁ ਉਤਸਵ ਮਨਾਇਆ ਗਿਆ, ਇੰਨਾ ਆਨੰਦ ਹੋਇਆ, ਇੰਨਾ ਆਨੰਦ ਆਇਆ, ਮਜ਼ਾ ਆ ਗਿਆ।
ਹੁਣ ਜਿਸ ਤਰ੍ਹਾਂ ਕਿ ਇੱਥੇ ਆਪਾਂ ਮੰਦਿਰ ਕਮੇਟੀ ਦੇ ਮੈਂਬਰਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ ਤੇ ਸੇਵਾਦਾਰਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ ਕਿ ਉਹਨਾਂ ਦਾ ਆਖਣਾ ਹੈ ਕਿ ਬਹੁਤ ਹੀ ਜ਼ਿਆਦਾ ਆਨੰਦ ਆਇਆ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਤੇ, ਕਿ ਹਰ ਕਿਸੇ ਨੂੰ ਪ੍ਰਸ਼ਾਦ ਵੀ ਦਿੱਤਾ ਗਿਆ ਹੈ ਤੇ ਵਧੀਆ ਵਧੀਆ ਇੱਥੇ ਉਪਰਾਲੇ ਵੀ ਕੀਤੇ ਗਏ ਹਨ। ਕੈਮਰਾਮੈਨ ਵਿੱਕੀ ਦੇ ਨਾਲ ਰਿਪੋਰਟਰ ਗੌਰਵ ਕੁਮਾਰ, ਅੰਮ੍ਰਿਤਸਰ।